ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਖੜਾਂਗਾ Gurdwara Sahib Gurusar Pakka, ਨੌਵੀਂ ਪਾਤਸ਼ਾਹੀ handiaya ਵਿਖੇ। ਅੱਜ ਤੁਹਾਨੂੰ ਇਸ Gurdwara Sahib ਦੇ ਦਰਸ਼ਨ ਕਰਵਾਵਾਂਗੇ। Gurdwara Sahib ਦੇ ਇਤਿਹਾਸ ਬਾਰੇ ਆਪਾਂ ਜਾਣਕਾਰੀ ਲਵਾਂਗੇ। ਆਪਣੇ ਨਾਲ ਬਾਬਾ ਜੀ ਨੇ ਤੇ ਕਿਹੜੇ-ਕਿਹੜੇ ਇੱਥੇ ਸਮਾਰੋਹ ਹੁੰਦੇ ਨੇ, ਸਮਾਗਮ ਹੁੰਦੇ ਆ, ਉਹਨਾਂ ਬਾਰੇ ਵੀ ਆਪਾਂ ਸਾਰੀ ਜਾਣਕਾਰੀ ਲਵਾਂਗੇ। ਸੋ ਜੁੜੇ ਰਹੋ ਇਸ ਵੀਡੀਓ ਦੇ ਨਾਲ। ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਸ ਵੀਡੀਓ ਨੂੰ ਦੇਸ਼ ਦੁਨੀਆ ਤੱਕ ਪਹੁੰਚਾ ਦਿਓ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਿਸ ਵੇਲੇ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਕੇ ਇਸ ਮਾਲਵੇ ਦੀ ਧਰਤੀ ਦੇ ਵਿੱਚ ਆਪਣੇ ਮੁਬਾਰਕ ਚਰਨ ਕਮਲ ਪਾਏ। ਇਹ ਮੁਬਾਰਕ ਚਰਨ ਕਮਲ ਸੰਮਤ ਬਿਕਰਮੀ 1722 ਨੂੰ ਇਸ ਇਤਿਹਾਸਕ ਨਗਰ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਕਮਲ ਪਾਏ। ਜਿਸ ਵੇਲੇ ਮੇਰੇ ਪਾਤਸ਼ਾਹ ਜੀ ਇਸ ਨਗਰ ਵਿਖੇ ਪਧਾਰੇ, ਉਸ ਵੇਲੇ ਇਸ ਇਤਿਹਾਸਕ ਨਗਰ ਦੇ ਵਿੱਚ ਇੱਕ ਮਾਰੂ ਰੋਗ ਫੈਲਿਆ ਹੋਇਆ ਸੀ, ਜਿਸ ਨੂੰ ਮਾਰੂ ਤਾਪ ਕਿਹਾ ਜਾਂਦਾ ਸੀ। ਜਿਸ ਵੀ ਵਿਅਕਤੀ ਨੂੰ ਉਹ ਬੁਖਾਰ ਹੋ ਜਾਂਦਾ ਸੀ, ਉਹ ਇੰਨਾ ਜਾਨਲੇਵਾ ਸਾਬਤ ਹੁੰਦਾ ਸੀ, ਉਹ ਵਿਅਕਤੀ ਦੀ ਉਹ ਜਾਨ ਲੈ ਕੇ ਹੀ ਖਹਿੜਾ ਛੱਡਦਾ ਸੀ। ਜਿਸ ਵੇਲੇ ਸਤਿਗੁਰੂ ਮਹਾਰਾਜ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਇਲਾਕੇ ਨੂੰ ਧਾਰਨਾ ਕੀਤਾ, ਹੰਡਿਆਏ ਨਗਰ ਦੇ ਵਿੱਚ ਆਪਣੇ ਮੁਬਾਰਕ ਚਰਨ ਕਮਲ ਪਾਏ, ਉਸ ਵੇਲੇ ਜਿੱਥੇ ਜਿੱਥੇ ਸੰਗਤਾਂ ਨੂੰ ਪਤਾ ਲੱਗਿਆ, ਨਗਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ, ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ। ਸੰਗਤਾਂ ਕਹਿਣ ਲੱਗੀਆਂ, ਪਾਤਸ਼ਾਹ ਜੀ, ਤੁਸੀਂ ਜਿਸ ਜਗ੍ਹਾ ਤੇ ਬੈਠੇ ਹੋ, ਇਹ ਜਗ੍ਹਾ ਤੁਹਾਡੇ ਰਹਿਣ ਵਾਸਤੇ ਠੀਕ ਨਹੀਂ ਹੈ। ਇਸ ਨਗਰ ਦੇ ਵਿੱਚ ਤਾਂ ਬਹੁਤ ਮਾਰੂ ਰੋਗ ਤਾਪ ਫੈਲਿਆ ਹੋਇਆ, ਜਿਸ ਵੀ ਵਿਅਕਤੀ ਨੂੰ ਇਹ ਬੁਖਾਰ ਚੜ੍ਹ ਜਾਂਦਾ, ਉਸ ਨੂੰ ਉਹ ਜਾਨ ਲੈ ਕੇ ਹੀ ਛੱਡਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ ਭਾਈ, ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਆਏ ਹਾਂ। ਤੁਸੀਂ ਇਸ ਤਰ੍ਹਾਂ ਕਰੋ, ਪਰਮੇਸ਼ਰ ਦੇ ਸਿਮਰਨ ਨਾਲ ਜੁੜਿਆ ਕਰੋ। ਹਜੇ ਸੰਗਤਾਂ ਦੇ ਨਾਲ ਇਹ ਵਿਚਾਰਾਂ ਹੀ ਸਾਂਝੀਆਂ ਹੋ ਰਹੀਆਂ ਸੀ, ਇੰਨੇ ਨੂੰ ਉਸ ਪਿੰਡ ਦੇ ਵਿੱਚੋਂ ਇੱਕ ਵਿਅਕਤੀ ਨੂੰ ਲੈ ਕਰਕੇ ਆਏ, ਜਿਸ ਵਿਅਕਤੀ ਨੂੰ ਮਾਰੂ ਰੋਗ ਬੁਖਾਰ ਚੜ੍ਹਿਆ ਹੋਇਆ ਸੀ। ਸਤਿਗੁਰੂ ਮਹਾਰਾਜ ਜੀ ਨੂੰ ਕਹਿਣ ਲੱਗੇ, ਪਾਤਸ਼ਾਹ ਜੀ, ਆਹ ਦੇਖੋ, ਇਸ ਵਿਅਕਤੀ ਨੂੰ ਵੀ ਮਾਰੂ ਰੋਗ ਬੁਖਾਰ ਚੜ੍ਹਿਆ ਹੋਇਆ ਹੈ, ਇਹ ਤੇ ਕਿਰਪਾ ਕਰੋ ਤੁਸੀਂ ਇਸ ਰੋਗ ਨੂੰ ਆਪ ਜੀ ਨਿਵਰਤ ਕਰੋ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ, ਇਸ ਸਥਾਨ ਦੇ ਉੱਤੇ ਇੱਕ ਛਪੜੀ ਹੈ। ਉਹ ਛਪੜੀ ਦੇ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ ਕਿ ਭਾਈ, ਆਹ ਛਪੜੀ ਦੇ ਵਿੱਚ ਇਸ਼ਨਾਨ ਕਰ ਆਓ, ਇਹਦੇ ਜਿਸ ਨੇ ਵੀ ਮਾਰੂ ਰੋਗ ਨੇ ਸਾਰੇ ਹੀ ਕੱਟੇ ਜਾਣਗੇ। ਉਸ ਵੇਲੇ ਉਸ ਛਪੜੀ ਦੇ ਵਿੱਚ ਕੱਚੇ ਚਮੜੇ ਦਾ ਪਾਣੀ, ਜਿਹਨੂੰ ਕੁੰਨਾਂ ਦਾ ਪਾਣੀ ਕਿਹਾ ਜਾਂਦਾ ਸੀ, ਉਹ ਇਕੱਠਾ ਹੋਇਆ ਕਰਦਾ ਸੀ, ਜਿਸ ਨੂੰ ਦੇਖ ਕੇ ਦੇਖਣ ਵਾਲੇ ਦੀ ਇਹ ਜੋ ਨਜ਼ਰ ਹੁੰਦੀ ਸੀ ਉਹ ਗਲਾਨੀ ਮਹਿਸੂਸ ਕਰਦੀ ਸੀ, ਕਿਉਂਕਿ ਦੇਖਣ ਦੇ ਵਿੱਚ ਉਹ ਜੋ ਪਾਣੀ ਸੀ ਉਹ ਇਸ਼ਨਾਨ ਕਰਨ ਦੇ ਯੋਗ ਨਹੀਂ ਸੀ ਸਮਝਿਆ ਜਾਂਦਾ। ਉਹ ਬੁਖਾਰ ਦਾ ਜੋ ਰੋਗੀ ਸੀ ਉਹਨੂੰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੂੰ ਇਸ ਛਪੜੀ ਵਿੱਚ ਇਸ਼ਨਾਨ ਕਰਾਓ, ਇਸ ਦਾ ਮਾਰੂ ਰੋਗ ਕੱਟਿਆ ਜਾਵੇਗਾ। ਉਹ ਝਿਜਕਿਆ ਵੀ ਇਸ ਤੇ ਛਪੜੀ ਦੇ ਵਿੱਚ ਤਾਂ ਗੰਦਾ ਪਾਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਭਾਈ, ਇਹ ਪਾਣੀ ਸ਼ੁੱਧ ਹੀ ਬਣ ਜਾਣਾ, ਤੁਸੀਂ ਇਸ ਤਰ੍ਹਾਂ ਕਰੋ। ਪਾਤਸ਼ਾਹ ਜੀ ਨੇ ਆਪਣੇ ਸਮੇਤ ਵਸਤਰ ਪਹਿਲਾਂ ਛਪੜੀ ਦੇ ਵਿੱਚ ਇਸ਼ਨਾਨ ਕੀਤਾ ਔਰ ਨਾਲ ਹੀ ਬਚਨ ਕੀਤਾ, ਹੁਣ ਭਾਈ ਇਸ ਵਿਅਕਤੀ ਨੂੰ ਜੋ ਰੋਗੀ ਹੈ ਤਾਪ ਦਾ, ਉਹਨੂੰ ਇਹ ਛਪੜੀ ਦੇ ਵਿੱਚ ਇਸ਼ਨਾਨ ਕਰਾਓ, ਇਹਦਾ ਰੋਗ ਕੱਟਿਆ ਜਾਵੇਗਾ। ਤੇ ਜਦੋਂ ਉਸ ਵੇਲੇ ਉਸਨੇ ਇਸ਼ਨਾਨ ਕੀਤਾ ਰੋਗੀ ਨੇ, ਉਹਦਾ ਜਿਹੜਾ ਬੁਖਾਰ ਸੀ ਉਹ ਬੜੀ ਹੌਲੀ ਹੌਲੀ ਨਾਲ ਨਾਲ ਸਿਮਰਨ ਕਰਦਾ ਗਿਆ ਤੇ ਉਹਦਾ ਰੋਗ ਸੀ ਨਿਵਰਤ ਹੁੰਦਾ ਗਿਆ। ਔਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਇਹ ਤਾਂ ਗੁਰੂ ਦਾ ਸਾਰਾ ਹੈ, ਇੱਥੇ ਤਾਂ ਬਰਕਤਾਂ ਵਰਤਣਗੀਆਂ। ਜੋ ਵੀ ਇੱਥੇ ਕੋਈ ਵੀ ਵਿਅਕਤੀ ਸ਼ਰਧਾ ਭਾਵਨਾ ਦੇ ਨਾਲ ਇਸ ਸਰੋਵਰ ਛਪੜੀ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਸਾਰੇ ਜਿਤਨੇ ਵੀ ਤਨ ਦੇ ਰੋਗ ਨੇ, ਮਨ ਦੇ ਰੋਗ ਨੇ, ਸਾਰੇ ਕੱਟੇ ਜਾਣਗੇ। ਤੇ ਪਾਤਸ਼ਾਹ ਜੀ ਦੀ ਕਿਰਪਾ ਐਸੀ ਵਰਤੀ ਗੁਰਮੁਖ ਪਿਆਰਿਓ, ਇਸ ਸਥਾਨ ਦੇ ਉੱਤੇ ਇੱਕ ਪੁਰਾਤਨ ਮਹਾਰਾਜੇ ਵੱਲੋਂ, ਮਹਾਰਾਜਾ ਨਾਭਾ ਵੱਲੋਂ ਇੱਕ ਛੋਟਾ ਜਿਹਾ ਸਰੋਵਰ ਬਣਾਇਆ ਗਿਆ ਸੀ। ਸਤਿਗੁਰੂ ਮਹਾਰਾਜ ਜੀ ਦੇ ਦਰ ਦੇ ਉੱਤੇ ਉਹਨਾਂ ਨੇ ਇੱਕ ਨਿਸ਼ਾਨ ਸਾਹਿਬ ਝੁਲਾਇਆ, ਇੱਕ ਛੋਟਾ ਜਿਹਾ ਕਮਰਾ ਤਿਆਰ ਕੀਤਾ ਜਿਸ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਸਮੇਂ ਦੇ ਨਾਲ ਨਾਲ ਸੰਗਤਾਂ ਦੀ ਆਮਦ ਵੱਧ ਗਈ। ਆਮਦ ਦੇ ਨਾਲ ਨਾਲ ਸੰਗਤਾਂ ਦੇ ਬੈਠਣ ਵਾਸਤੇ ਯੋਗ ਸਥਾਨ ਬਣਾਉਣਾ ਵੀ ਜ਼ਰੂਰੀ ਸੀ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਐਸੀ ਕਿਰਪਾ ਹੋਈ, ਅਕਾਲ ਪੁਰਖ ਵਾਹਿਗੁਰੂ ਨੇ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ, ਸੋ ਉਹਨਾਂ ਵੱਲੋਂ ਇਸ ਪਾਵਨ ਸਥਾਨ ਦੀ ਸੇਵਾ ਉਹਨਾਂ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਇੱਥੇ ਹੁਣ ਉਸ ਤੋਂ ਬਾਅਦ ਬੜਾ ਸੁੰਦਰ ਦਰਬਾਰ ਸਾਹਿਬ ਸਜਿਆ ਹੋਇਆ। ਜਿਸ ਸਥਾਨ ਦੇ ਉੱਤੇ ਛਪੜੀ ਸੀ, ਸਤਿਗੁਰੂ ਪਾਤਸ਼ਾਹ ਜੀ ਨੇ ਆਪ ਇਸ਼ਨਾਨ ਕੀਤਾ ਸੀ, ਉਹ ਛਪੜੀ ਵਾਲੀ ਜਗ੍ਹਾ ਬੜਾ ਸੁੰਦਰ ਸਰੋਵਰ ਸੁਭਾਇਮਾਨ ਹੈ। ਔਰ ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਨੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਸਾਹਿਬ ਦੇ ਵਿੱਚ ਸਜ ਕਰਕੇ ਗੁਰਬਾਣੀ, ਕਥਾ, ਕੀਰਤਨ, ਅੰਮ੍ਰਿਤ ਵੇਲੇ ਨਿਤਨੇਮ ਦੀਆਂ ਬਾਣੀਆਂ ਚੱਲਦੀਆਂ ਨੇ, ਉਸ ਤੋਂ ਉਪਰੰਤ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ, ਉਸ ਤੋਂ ਉਪਰੰਤ ਕਥਾ ਵਿਚਾਰ ਹੁੰਦੀ ਹੈ ਹੁਕਮਨਾਮਾ ਸਾਹਿਬ ਦੀ, ਤੇ ਸ਼ਾਮ ਨੂੰ ਗੁਰ ਇਤਿਹਾਸ ਦੀ ਵਿਚਾਰ ਹੁੰਦੀ ਹੈ। ਸੋ ਸੰਗਤਾਂ ਬੜੀਆਂ ਭਾਵਨਾ ਦੇ ਨਾਲ ਆ ਕੇ ਇੱਥੇ ਆਪਣੇ ਮਨੋ ਕਾਮਨਾਵਾਂ ਪੂਰੀਆਂ ਕਰਦੀਆਂ ਨੇ। ਜੋ ਵੀ ਮਨੋ ਕਾਮਨਾਵਾਂ ਪੂਰੀਆਂ ਕਰਨ ਵਾਸਤੇ ਸੰਗਤਾਂ ਗੁਰੂ ਘਰ ਦੇ ਵਿੱਚ ਆਉਂਦੀਆਂ ਨੇ, ਗੁਰਬਾਣੀ ਸਰਵਣ ਕਰਦੀਆਂ ਨੇ, ਸੇਵਾ ਸਿਮਰਨ ਕਰਦੀਆਂ ਨੇ, ਉਹਨਾਂ ਦੇ ਤਨ ਮਨ ਧਨ ਦੇ ਨਾਲ ਸਾਰੇ ਹੀ ਰੋਗ ਕੱਟੇ ਜਾਂਦੇ ਨੇ, ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਸੰਗਤਾਂ ਦੀ ਜਾਣਕਾਰੀ ਵਾਸਤੇ ਬੇਨਤੀ ਹੈ ਕਿ ਇਸ ਪਾਵਨ ਸਥਾਨ ਦੇ ਉੱਤੇ ਹਰ ਮੱਸਿਆ ਦਾ ਦਿਹਾੜਾ, ਹਰ ਸੰਗਰਾਂਦ ਦਾ ਦਿਹਾੜਾ, ਜਿਤਨੇ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੇ ਜਾਂ ਮਹਾਨ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਨੇ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਉਹ ਪੂਰਨ ਤੌਰ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਨੇ। ਸੋ ਅਗਲੀ ਗੱਲ ਇਹ ਹੈ, ਜਿਹੜਾ ਵੱਡਾ ਇੱਕ ਜਿਸ ਦਿਨ ਗੁਰੂ ਪਾਤਸ਼ਾਹ ਜੀ ਨੇ ਇਸ ਨਗਰ ਦੇ ਵਿੱਚ ਆਪਣੇ ਮੁਬਾਰਕ ਚਰਨ ਕਮਲ ਪਾਏ ਸੀ, ਆਗਮਨ ਦਿਵਸ ਦੇ ਰੂਪ ਦੇ ਵਿੱਚ ਸਾਰੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਦੂਰ ਦੁਰਾਡੇ ਤੋਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆ ਕੇ ਸੰਗਤਾਂ ਵੀ ਸਾਲਾਨਾ ਜੋੜ ਮੇਲਾ ਮਨਾਉਂਦੀਆਂ ਨੇ। ਉਹ ਸਾਲਾਨਾ ਜੋੜ ਮੇਲਾ ਜਿਸ ਦਿਨ ਪਾਤਸ਼ਾਹ ਜੀ ਇਸ ਨਗਰ ਵਿਖੇ ਆਏ ਸਨ, ਆਪਣੇ ਮੁਬਾਰਕ ਚਰਨ ਕਮਲ ਪਾਏ ਸੀ, ਉਹ ਦੇਸੀ ਮਹੀਨਾ 27, 28, 29 ਪੋਹ ਤੇ ਜਨਵਰੀ ਬਦਲਦੀ ਰਹਿੰਦੀ ਹੈ, ਘਟਦੀ ਵੱਧਦੀ ਰਹਿੰਦੀ ਆ। ਦੇਸੀ ਮਹੀਨੇ ਦੇ ਹਿਸਾਬ ਨਾਲ 27 ਪੋਹ ਨੂੰ Gurdwara Sahib ਵਿਖੇ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ ਤੇ 28 ਪੋਹ ਨੂੰ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਪਾਵਨ ਸਥਾਨ ਤੋਂ ਸਾਰੇ ਨਗਰ ਦੀ, ਇਲਾਕੇ ਦੀ ਜੋ ਨਗਰ ਕੀਰਤਨ ਦੇ ਦੁਆਰਾ ਸਤਿਗੁਰੂ ਪਾਤਸ਼ਾਹ ਜੀ ਪਰਿਕਰਮਾ ਕਰਦੇ ਨੇ। ਸੰਗਤਾਂ ਦੇ ਵਿੱਚ ਇਸ ਨਗਰ ਕੀਰਤਨ ਦੇ ਪ੍ਰਤੀ ਬੇਅੰਤ ਉਤਸ਼ਾਹ ਹੁੰਦਾ, ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਇਸ ਪਾਵਨ ਸਥਾਨ ਦਾ ਜੋ ਪ੍ਰਬੰਧ ਹੈ, ਸਿੱਖ ਕੌਮ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਬਹੁਤ ਵਧੀਆ ਪ੍ਰਬੰਧ ਚੱਲਦਾ ਸੰਗਤਾਂ ਦੇ ਸਹਿਯੋਗ ਦੇ ਨਾਲ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਦੋਂ ਵੀ ਕਿਸੇ ਸਮੇਂ ਇਲਾਕੇ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਇਸ ਨਗਰ ਵਿਖੇ, ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਸਥਾਨ ਹੈ Gurdwara Sahib Gurusar Pakka, handiaya, barnala ਦੇ ਤਕਰੀਬਨ 4-5 ਕਿਲੋਮੀਟਰ ਦੇ ਇਹ ਦੂਰੀ ਤੇ ਹੈ। ਸਾਰੀਆਂ ਸੰਗਤਾਂ ਭਾਈ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਪਹੁੰਚ ਕਰਕੇ, ਗੁਰੂ ਪਾਤਸ਼ਾਹ ਜੀ ਦੇ ਪਾਵਨ ਦਰ ਤੇ ਪਹੁੰਚ ਕੇ, ਪਾਵਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜਨਮ ਨੂੰ ਸਫਲਾ ਕਰਿਆ ਕਰੋ ਜੀ, ਤਾਂ ਕਿ ਲੋਕ ਤੇ ਪਰਲੋਕ ਅਸੀਂ ਸੁਹੇਲਾ ਕਰ ਸਕੀਏ, ਸਤਿਗੁਰੂ ਜੀ ਦਾ ਸ਼ੁਕਰਾਨਾ ਕਰ ਸਕੀਏ ਜੀ। ਇਹ ਬੇਨਤੀਆਂ ਸੰਗਤਾਂ ਨੇ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਬੜੇ ਵਿਸਥਾਰ ਨਾਲ Gurdwara Sahib ਬਾਰੇ ਦੱਸਿਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਾਇਓ ਤੇ ਜਦੋਂ ਵੀ ਤੁਸੀਂ ਇਸ ਨਗਰ ਦੇ ਵਿੱਚ ਆਵੋ ਤਾਂ ਇਸ Gurdwara Sahib ਦੇ ਦਰਸ਼ਨ ਕਰਕੇ ਜ਼ਰੂਰ ਜਾਇਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।